ਆਮਰਾ ਸਰਜਲੇ ਦੇ ਕਸਬਾ ਮਜੀਠਾ ਨੇੜੇ ਪਿੰਡ ਭਗਵਾਨ ਨਾਲ ਸੰਬੰਧਤ 30 ਸਾਲਾ ਨੌਜਵਾਨ ਗੁਰਜੰਟ ਸਿੰਘ ਪੁੱਤਰ ਪਿਆਰਾ ਸਿੰਘ ਦਾ ਮ੍ਰਿਤਕ ਸਰੀਰ ਬੀਤੀ ਦੇਰ ਰਾਤ ਦबई ਤੋਂ ਸ਼੍ਰੀ ਗੁਰੂ ਰਾਮਦਾਸ ਅੰਤਰਰਾਸ਼ਟਰੀ ਹਵਾਈ ਅਡਾਂਵਰ ਸਰ ਵਿਖੇ ਪੁੱਜਣ ਉਪਰੰਤ ਸਰਬੱਧ ਦਾ ਪਲਾ ਚੈਰੀਟੇਬਲ ਟਰਸਟ ਦੀ ਮੋਤ ਐਂਬੂਲੈਂਸ ਸੇਵਾ ਰਾਹੀਂ ਉਹਨਾਂ ਦੇ ਘਰ ਭੇਜਿਆ ਗਿਆ। ਇਸ ਸੰਬੰਧੀ ਜਾਣਕਾਰੀ ਸਾਂਝੀ ਕਰਦਿਆਂ ਦबई ਦੇ ਉੱਗੇ ਕਾਰੋਬਾਰੀ ਅਤੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਬਾਨੀ ਡਾਕਟਰ ਐਸ.ਪੀ ਸਿੰਘ ਬਰੋਏ ਨੇ ਦੱਸਿਆ ਕਿ ਗੁਰਜੰਟ ਸਿੰਘ ਵੀ ਹੋਰਨਾਂ ਨੌਜਵਾਨਾਂ ਵਾਂਗ ਆਪਣੇ ਪਰਿਵਾਰ ਦੇ ਬਿਹਤਰੀ ਭਵਿੱਖ ਲਈ ਕਰੀਬ ਪਿਛਲੇ 6 ਸਾਲਾਂ ਤੋਂ ਦबई ਵਿਖੇ ਮਿਹਨਤ ਮਜ਼ਦੂਰੀ ਕਰ ਰਿਹਾ ਸੀ ਦਿਮਾਗ ਦੀ ਨਾੜੀ ਫਟਣ ਕਾਰਨ 24 ਜੁਲਾਈ ਨੂੰ ਉਸਦੀ ਮੌਤ ਹੋ ਗਈ ਸੀ ਗੁਰਜੰਟ ਸਿੰਘ ਆਪਣੇ ਪਿੱਛੇ ਬਜ਼ੁਰਗ ਮਾਪਿਆਂ ਤੋਂ ਇਲਾਵਾ ਆਪਣੀ ਪਤਨੀ ਦੋਸਾਲਾ ਪੁੱਤਰ ਅਤੇ ਆਪਣੀਆਂ ਤਿੰਨ ਧੀਆਂ ਨੂੰ ਰੋਂਦਿਆਂ ਕਰਲਾਉਂਦਿਆਂ ਛੱਡ ਗਿਆ ਹੈ। ਉਹਨਾਂ ਕਿਹਾ ਕਿ ਟਰਸਟ ਦੀ ਅਮਰitsar ਜ਼ਿਲ੍ਹਾ ਕਾਈ ਵੱਲੋਂ ਜਲਦੀ ਹੀ ਪਰਿਵਾਰ ਦੀ ਆਰਥਿਕ ਹਾਲਤ ਤੋਂ ਜਾਣੂ ਕਰਵਾਉਣ ਉਪਰੰਤ ਉਹਨਾਂ ਦੇ ਪਰਿਵਾਰ ਨੂੰ ਲੋੜ ਅਨੁਸਾਰ ਮਹੀਨਾਵਾਰ ਪੈਨਸ਼ਨ ਵੀ ਦਿੱਤੀ ਜਾਵੇਗੀ। ਸਾਡਾ ਛੋਟਾ ਵੀਰ ਗੁਰਜੰਟ ਸਿੰਘ ਦਵਾਈ ਚ ਰਜਾ ਜੀ 6 ਸਾਲ ਤੋਂ 24 ਤਰੀਕ ਨੂੰ ਉਹਨਾਂ ਦੀ ਬ੍ਰੇਨ ਅਟੈਕ ਨਾਲ ਡੈਥ ਹੋ ਗਈ ਹੈ। ਉਹਦੀ ਡੈੱਡ ਬੋਡੀ ਜਿਹੜੀ ਸੀਗੀ ਇਹ ਕੈਮਰਾ ਸਾਇਰ ਕੋਰਟ ਤੇ ਆਈ ਹੈ। ਬਰਾਏ ਜੀ ਦੀ ਜੀ ਟਰਸਟ ਹੈ ਉਹਨਾਂ ਦੀ ਸਹਿਯੋਗ ਨਾਲ ਉਹਨਾਂ ਦੀ ਡੈੱਡ ਬੋਡੀ ਦੇ ਵਾਸਤੇ ਐਂਬੂਲੈਂਸ ਸੇਵਾ ਉਹਨਾਂ ਨੇ ਦਿੱਤੀ ਹੈ। ਉਹ ਘਰ ਤੱਕ ਫ੍ਰੀ ਪ੍ਰੋਵਾਈਡ ਕਰ ਰਹੇ ਨੇ ਪਹੁੰਚਾ ਰਹੇ ਨੇ। ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਹੈ ਜੀ। ਬਾਕੀ ਬਰਾਏ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਹੈ ਪਰਿਵਾਰ ਲੋੜਵੰਦ ਹੈ ਜੇ ਹੋ ਸਕੇ ਉਹਨਾਂ ਦੀ ਨਿੱਜੀ ਮਾਲੀ ਉਹਨਾਂ ਦੀ ਸਹਾਇਤਾ ਕੀਤੀ ਜਾਵੇ। ਧੰਨਵਾਦ। ਅਸੀਂ ਅੱਜ ਇੱਥੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਗੁਰਜੰਟ ਸਿੰਘ ਦੀ ਡੈੱਡ ਬੋਡੀ ਰਿਸੀਵ ਕਰਕੇ ਪਰਿਵਾਰ ਨੂੰ ਸੰਪੱਲੀ ਆਏ ਹਾਂ ਡਾਕਟਰ ਐਸ.ਪੀ. ਸਿੰਘ ਉਭਰਾਏ ਦੀ ਸਰਪ੍ਰਸਤੀ ਹੇਠ ਚੱਲਣ ਵਾਲੇ ਇਸ ਟਰਸਟ ਵੱਲੋਂ ਜਿੱਥੇ ਮਿੱਤਕ ਸਰੀਰ ਖਾੜੀ ਦੇਸ਼ਾਂ 'ਚੋਂ ਇੱਥੇ ਭੇਜੇ ਜਾਂਦੇ ਨੇ ਉੱਥੇ ਹੀ ਇੱਕ ਪਹਿਲਕਦਮੀ ਕਰਦੇ ਆ ਐਂਬੂਲੈਂਸ ਸੇਵਾ ਵੀ ਸ਼ੁਰੂ ਕੀਤੀ ਆ ਜੋ ਫ੍ਰੀ ਡੈੱਡ ਬੋਡੀਆਂ 에ਰਪੋਰਟ ਤੋਂ ਕਿਸੇ ਵੀ ਦੇਸ਼ 'ਚੋਂ ਆਈਆਂ ਹੋਣ ਉਹਨਾਂ ਦੇ ਵਾਰਸਾਂ ਤੱਕ ਪਹੁੰਚਾਈਆਂ ਜਾਂਦੀਆਂ ਨੇ ਅੱਜ ਜਿਹੜਾ ਗਰਜੰਟ ਸਿੰਘ ਨੌਜਵਾਨ ਸੀ ਮਜੀਠਾ ਕਸਬਾ ਨੇੜਲੇ ਭੰਗਵਾ ਪਿੰਡ ਦਾ ਰਹਿਣ ਵਾਲਾ ਸੀ ਇਹਦੀ ਕੁਝ ਦਿਨ ਪਹਿਲਾਂ ਦੁਬਈ 'ਚ ਮੌਤ ਹੋ ਗਈ ਸੀ ਬਿਮਾਰ ਹੋਣ ਕਾਰਨ ਉਹਦੀ ਡੈੱਡ ਬੋਡੀ ਰਿਸੀਵ ਕਰਕੇ ਅਸੀਂ ਪਰਿਵਾਰ ਨੂੰ ਸੰਪਤੀ ਆ ਤੇ ਟਰੱਸਟ ਦੀ ਫ੍ਰੀ ਐਂਬੂਲੈਂਸ ਸੇਵਾ ਰਾਈ ਉਹਦੇ ਪਰਿਵਾਰ ਤੱਕ ਘਰ ਤੱਕ ਪਹੁੰਚਦਾ ਕੀਤੀ ਹੈ